ਦੀ ਗਵਾਹੀ ਚ ਜਿਹੜੀ ਆ ਉਹ ਸਾਡੀ ਜਿਹੜੀ ਸੰਗਰੂਰ ਲੋਕ ਸਭਾ ਉਹਦੀ ਸੰਬੰਧਿਤ ਜਿਹੜੀ ਮੀਟਿੰਗ ਆ ਹੋਈ ਹੈ ਇਹਦੇ ਵਿੱਚ ਸਾਡੇ ਸਾਰੇ ਸੀਨੀਅਰ ਜਿਹੜੀ ਲੀਡਰਸ਼ਿਪ ਸਾਡੇ ਵਿੱਚ ਮੰਤਰੀ ਚੀਮਾ ਸਾਹਿਬ ਪੁੱਛੇ ਗੱਲ ਆ ਮਾਨਯੋਗ ਮੰਤਰੀ ਅਮਨਜੀਤ ਰਾਜੀ ਜੀ ਬੋਡਾ ਉਪਰਕਰਮਪੰਡੂਰੀ ਜੀ ਜਮਿਲ ਰਹਿਮਾਨ ਜੀ ਨਰਿੰਦਰ ਕੌਰ ਭਰਾਜ ਜੀ ਤੇ ਬਾਕੀ ਜਿਹੜੇ ਆਪਣੇ ਬਿਰਿੰਦਰ ਬਿਰਿੰਦਰ ਕੋਇਲ ਜੀ ਤੇ ਸਾਰੇ ਬਾਕੀ ਐਮਐਲਏ ਜਿਹੜੇ ਆ 9 ਦੇ 9 ਸੀਐਮ ਸਾਹਿਬ ਨੇ ਮੀਟਿੰਗ ਕੀਤੀ ਇੱਕ ਨਵੇਂ ਸੀਐਮ ਸਾਹਿਬ ਨਾਲ ਮੀਟਿੰਗ ਜਿਹੜੀ ਹੈ ਉਹ ਕੀਤੀ ਗਈ ਤੇ ਉਹਨਾਂ ਨੇ ਸਾਡੇ ਤੋਂ ਵੀ ਰਿਪੋਰਟ ਦਿੱਤੀ ਇਹ ਦੂਜੇ ਹਲਕਿਆਂ ਦੀ ਰਿਪੋਰਟ ਸੀਐਮ ਸਾਹਿਬ ਨੇ ਸਾਰੀ ਅਸੀਂ ਡਿਸਕਸ ਕੀਤੀ ਤੇ ਇਹੀ ਜਿਹੜਾ ਅਸੀਂ ਵੀ ਉਹਨਾਂ ਨੂੰ ਦੱਸਿਆ ਕਿ ਸਾਰੇ ਪਾਸੇ ਜਿਹੜਾ ਬੜਾ ਪੋਜ਼ਿਟਿਵ ਮਾਹੌਲ ਹੈ ਕਿਉਂਕਿ ਮੈਂ ਚੀਮਾ ਸਾਹਿਬ ਦੇ ਹਲਕੇ 'ਚ ਵੀ ਜਾ ਕੇ ਆਇਆ ਆਮਨ ਜੀ ਦੇ ਹਲਕੇ 'ਚ ਵੀ ਜਾ ਕੇ ਆਇਆ ਲਹਿਰੇ ਵੀ ਜਾ ਕੇ ਆਇਆ ਭਦੋੜ ਵੀ ਮੈਂ ਜਾ ਕੇ ਆਇਆ ਮਹਿਲਕਲਾ ਵੀ ਜਾ ਕੇ ਆਇਆ ਮਲੇਰਕੋਟਲੇ ਵੀ ਜਾ ਕੇ ਆਇਆ ਸੂਰੀ ਵੀ ਜਾ ਕੇ ਆਇਆ ਸੰਪੂਰ ਵੀ ਸਾਰੇ ਹਲਕਿਆਂ ਦੇ ਵਿੱਚ ਇੱਕ ਚੀਜ਼ ਜਿਹੜੀ ਕਾਮਨ ਹੈ ਇਹ ਹਰ ਕੋਈ ਵਿਅਕਤੀ ਕਹਿੰਦਾ ਵੀ ਭਾਈ ਜਿੰਨਾ ਕੰਮ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਹਿਲੇ 2 ਸਾਲਾਂ ਚ ਕੀਤਾ ਇਹਨਾਂ ਕੰਮ ਕਿਸੇ ਸਰਕਾਰ ਨੇ ਪਹਿਲੇ 2 ਸਾਲ ਚ ਨਹੀਂ ਕੀਤਾ ਇਹ ਅਸੀਂ ਵੀ ਇਹ ਗੱਲ ਕਹਿੰਦੇ ਹਾਂ ਕਿਉਂਕਿ ਤੁਸੀਂ ਕੋਈ ਸਰਕਾਰਾਂ ਜਿਹੜੀਆਂ ਪਹਿਲਾਂ ਇੱਥੇ 10 ਸਾਲ ਕਾਲੀ ਰਹੇ 7 ਤੋਂ ਲੈ ਕੇ 17 ਤੱਕ ਫਿਰ 17 ਤੋਂ ਲੈ ਕੇ 22 ਤੱਕ ਕਾਂਗਰਸ ਰਹੀ ਉਸ ਤੋਂ ਪਹਿਲਾਂ 5 ਸਾਲ ਫਿਰ ਕਾਂਗਰਸ ਰਹੀ ਪਿਛਲੀਆਂ 5-4 ਸਰਕਾਰਾਂ ਦਾ ਜੇ ਆਪਾਂ ਸਾਰਾ ਐਨਲਿਸਿਸ ਕਰਨਾ ਹੋਵੇ ਪਰਚੂਲ ਕਰਨੀ ਹੋਵੇ ਕੰਪੈਰੀਸ਼ਨ ਕਰਨਾ ਹੋਵੇ ਤਾਂ ਕੋਈ ਸਰਕਾਰ ਪਹਿਲੇ 2 ਸਾਲ ਦੇ ਕੰਮਾਂ 'ਚ ਆਮ ਆਦਮੀ ਪਾਰਟੀ ਦੇ ਨੇੜੇ ਤੇੜੇ ਵੀ ਨਹੀਂ ਤੱਕਦੀ ਅਸੀਂ 2 ਸਾਲਾਂ 'ਚ 43000 ਨੌਕਰੀ ਦਿੱਤੀ ਅੱਜ ਮੈਂ ਸੰਗਰੂਰ ਦੇ ਪਿੰਡ-ਪਿੰਡ ਜਾਣਾ ਕੋਈ ਐਸਾ ਪਿੰਡ ਨਹੀਂ ਜਿੱਥੇ ਸਰਕਾਰੀ ਨੌਕਰੀ ਨਾ ਮਿਲੀ ਹੋਵੇ ਤੇ ਪਿਛਲੀਆਂ ਸਰਕਾਰਾਂ 'ਚ ਸਾਰੇ ਜਾਣਦੇ ਆ ਕਿ ਪਹਿਲੇ 2 ਸਾਲ 'ਚ 43000 ਤੱਕ ਹੀ 4300 ਨੌਕਰੀ ਵੀ ਨਹੀਂ ਸਕੇ ਦਿੱਤੀ ਇਹ ਆਮ ਤੌਰ ਤੇ ਇੱਕ ਕਹਿ ਲਓ ਵੀ ਇੱਕ ਰਵਾਜ ਹੀ ਬਣ ਗਿਆ ਸੀ ਵੀ ਜਦੋਂ ਇਲੈਕਸ਼ਨ ਹੀ ਆਊਗਾ ਉਦੋਂ ਨੌਕਰੀਆਂ ਦੇਵਾਂਗੇ ਜੇ 17 ਚ ਵੋਟਾਂ ਨੇ ਤਾਂ 16 ਚ ਨੌਕਰੀਆਂ 22 ਚ ਵੋਟਾਂ ਨੇ ਤਾਂ 21 ਚ ਨੌਕਰੀਆਂ 12 ਚ ਵੋਟਾਂ ਨੇ ਤਾਂ 11 ਚ ਨੌਕਰੀਆਂ ਪਹਿਲੇ ਸਾਲ ਦੋ ਸਾਲ ਦਾ ਕੋਈ ਸਰਕਾਰ ਭਰਤੀ ਨਹੀਂ ਸੀ ਕੱਢਦੀ ਇਹ ਗੱਲਾਂ ਦੀ ਬਹੁਤ ਚਰਚਾ ਹੈ ਇਹਦੇ ਨਾਲ ਨਾਲ ਜਿਹੜਾ ਸੀ ਬਿਜਲੀ ਵਾਲਾ ਕੀਤਾ ਨਾ 600 ਜੁਨਟ ਮੁਫਤ ਵਾਲਾ ਅੱਜ 95% ਪੰਜਾਬ ਦੇ ਲੋਕਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਤੇ ਇਹਦੇ ਚ ਵੱਡੀ ਗੱਲ ਇਹ ਹੈ ਕਿ ਹੋਰ ਕੋਈ ਸਰਕਾਰ ਹੁੰਦੀ ਇਵਨ ਮੈਂ ਕਹਿੰਦਾ ਵੀ ਕਈ মিডিਆ ਦੇ ਸਾਥੀਆਂ ਨੂੰ ਉਹ ਤਾਂ ਲੱਗਦਾ ਹੋਊਗਾ ਵੀ ਹਾਂ ਸਰਕਾਰ ਨੇ ਗਰੰਟੀ ਤਾਂ ਦੇਤੀ ਇਹ ਪੂਰੀ ਕਰਨਗੇ ਕਿਉਂਕਿ ਸਾਰਿਆਂ ਨੂੰ ਆਇਰਵਾਜ ਬਣਿਆ ਹੋਇਆ ਸੀ ਇੱਕ ਕਹ ਲਓ ਵੀ ਵੀ ਵੋਟਾਂ ਜੀਆਂ ਦੇ ਨੇੜੇ ਜਾ ਕੇ ਜਾਂ ਤਾਂ ਇਹ ਲੋਕ ਸਭਾ ਦੇ ਜਾਂ ਜਦੋਂ ਵਿਧਾਨ ਸਭਾ ਦੇ ਦੋ ਚਾਰ ਮਹੀਨੇ ਰਹਿੰਦੇ ਹੋਏ ਉਦੋਂ ਤਾਂ ਇੱਕ ਦੋ ਬੇ ਲੋਕਾਂ ਨੂੰ ਜ਼ੀਰੋ ਆਉਣਗੇ ਉਦੋਂ ਜਾ ਕੇ ਮਾਫੀ ਦੇਣਗੇ ਪਰ ਇਹ ਪਹਿਲੀ ਵਾਰ ਹੈ ਕਿ ਔਨਸਾਰ ਏਡੀ ਵੱਡੀ ਗਰੰਟੀ ਜਿਹਦੇ ਨਾਲ 95% ਲੋਕਾਂ ਨੂੰ ਫਾਇਦਾ ਪਹੁੰਚ ਰਿਹਾ। ਬਿਜਲੀ ਜਿਹੜੀ ਪੰਜਾਬ ਦੇ ਲੋਕਾਂ ਨੂੰ ਮੁਫਤ ਦਿੱਤੀ। ਉਹਦੇ ਨਾਲ ਨਾਲ ਜਿਹੜੀ ਗੱਲ ਸਾਨੂੰ ਵੀ ਕਹਿਣ ਦੀ ਲੋੜ ਨਹੀਂ ਪੈਂਦੀ ਆਮ ਪਿੰਡਾਂ ਦੀਆਂ ਸੱਥਾਂ 'ਚ ਚੱਲਦੀ ਹੈ। ਇੱਕ ਨਹਿਰੀ ਪਾਣੀ ਦੀ ਤੇ ਦੂਜੀ ਮੋਟਰ ਵਾਲੀ ਬਿਜਲੀ ਦੀ। ਹਰੇਕ ਜ਼ਿੰਮੇਵਾਰ ਇਹ ਗੱਲ ਕਹਿੰਦਾ ਵੀ ਭਾਈ ਸਾਨੂੰ ਐਤਕੀ ਰਾਤਾਂ ਨੂੰ ਉੱਠ ਕੇ ਕਦੇ ਖੇਤ ਜਾ ਕੇ ਮੋਟਰ ਚਲਾਉਂਦੇ ਜਿਹੜੀ ਜ਼ਰੂਰਤ ਨਹੀਂ ਪਈ। ਦਿਨੇ ਜਿਹੜੀ ਬਿਜਲੀ ਆਉਂਦੀ ਰਹੀ ਹੈ। ਤੇ ਘੱਟੋ ਘੱਟ ਹਰੇਕ ਜ਼ਿਮੀਂਦਾਰ ਦਾ ਮੈਨੂੰ ਲੱਗਦਾ ਵੀ 25 25 30 30 ਹਜ਼ਾਰ ਦਾ ਜਿਹੜੇ ਵੱਡੇ ਨੇ ਉਹਨਾਂ ਦਾ ਕਈਆਂ ਦਾ ਲੱਖ ਲੱਖ ਰੁਪਏ ਦਾ ਡੀਜ਼ਲ ਵੀ ਜਿਹੜਾ ਉਹ ਬਚਿਆ ਆਈ 30 30 ਸਾਲ ਬਾਅਦ ਕਈ ਜਗ੍ਹਾ ਤੇ 35 35 ਸਾਲ ਬਾਅਦ ਜਿਹੜਾ ਨਹਿਰੀ ਪਾਣੀ ਪਹੁੰਚਿਆ ਇਹਨਾਂ ਚੀਜ਼ਾਂ ਦੀ ਜਿਹੜੀ ਲੋਕਾਂ ਦੇ ਵਿੱਚ ਚਰਚਾ ਹੈਗੀ ਸੋ ਕੁੱਲ ਮਿਲਾ ਕੇ ਹੈ ਵੀ ਜਿੰਨਾ ਕੰਮ 2 ਸਾਲਾਂ ਚ ਭਗਵੰਤ ਮਾਨ ਜੀ ਦੀ ਸਰਕਾਰ ਨੇ ਕੀਤਾ ਇੰਨਾ ਕਿਸੇ ਸਰਕਾਰ ਦੇ ਵਿੱਚ ਕੰਮ ਨਹੀਂ ਹੋਇਆ ਤੇ ਉਹਦੇ ਵਿੱਚ ਜਿਹੜੀ ਹੋਰ ਸਾਡੇ ਵਿੱਤ ਮੰਤਰੀ ਸਾਹਿਬ ਕੋਲੇ ਖੜਿਆ ਮੈਂ ਇਹਨਾਂ ਨੂੰ ਵਧਾਈ ਵੀ ਦੇਣਾ ਕਿਉਂਕਿ ਕੁਝ ਵੀ ਚਾਹੇ ਅਸੀਂ ਕੱਚੇ ਮੁਲਾਜ਼ਮ ਪੱਕੇ ਕੀਤੇ ਜਿਹੜੇ ਟੀਚਰ ਤਕਰੀਬਨ 13000 ਸੀਗੇ ਚਾਹੇ ਨਵੀਆਂ ਨੌਕਰੀਆਂ ਕੱਢੀਆਂ ਚਾਹੇ ਬਿਜਲੀ ਸਬਸਿਡੀ ਹਰ ਚੀਜ਼ ਲਈ ਪੈਸੇ ਦੀ ਜਰੂਰਤ ਸੀ ਹੁਣ ਜੇ ਕੋਈ ਬੰਦਾ ਕਮਾਈ ਕਰਦਾ ਘਰੇ 10000 ਰੁਪਏ ਉਹਦੀ ਕਮਾਈ ਹੈ ਜੋ ਘਰੇ ਕਹੀ ਜਾਵੇ ਮੈਂ ਭਾਈ ਅੱਜ ਕੀ ਨਵਾਂ ਕੂਲਰ ਵੀ ਲੈ ਕੇ ਆਵਾਂਗੇ ਨਵਾਂ ਫਰਿੱਜ ਲੈ ਕੇ ਆਵਾਂਗੇ ਕੋ ਤਾਂ ਤਾਂ ਹੀ ਲੈ ਕੇ ਆਉਗਣਾ ਜੇ ਕਮਾਈ ਵਧੂਗੀ ਸੋ ਜਿਹੜੀਆਂ ਚੀਜ਼ਾਂ ਹੋਈਆਂ ਨੇ ਇਹ ਕੱਲੀਆਂ ਗੱਲਾਂ ਨਾਲ ਨਹੀਂ ਪਹਿਲਾਂ ਸਰਕਾਰ ਦੀ ਕਮਾਈ ਵਧਾਈ ਤੇ ਉਹਦੇ ਨਾਲ ਜਿਹੜੀਆਂ ਸਾਰੀਆਂ ਚੀਜ਼ਾਂ ਇਹ ਪੋਸੀਬਲ ਹੋਈਆਂ ਨੇ ਸੋ ਵਿੱਤ ਮੰਤਰੀ ਸਾਹਬ ਕੋਲੇ ਮਹਿਕਮਾ ਦਾ ਕੱਲੀ ਐਕਸਾਈਜ਼ ਐਕਸਾਈਜ਼ ਚੋਂ 4000 ਕਰੋੜ ਰੁਪਏ ਦੀ ਕਮਾਈ ਸਰਕਾਰ ਨੂੰ ਵਧ ਹੋਈ ਹੈ ਤੇ ਅੱਜ ਤੱਕ ਤੁਸੀਂ ਕੋਈ ਪਿਛਲੀ ਸਰਕਾਰ ਚੱਕ ਕੇ ਦੇਖ ਲਓ ਵੀ ਕਿਸੇ ਇੱਕ ਸਾਲ ਦੇ ਵਿੱਚ ਇੰਨੀ ਕਮਾਈ ਜਿਹੜੀ ਆ ਵਧ ਗਈ ਹੋਈ ਹੈ ਆਂ ਜਿਹੜੀ ਰੈਵਨਿਊ ਕਲੈਕਸ਼ਨ ਹੈ ਆਮ ਤੌਰ ਤੇ ਉਹ ਜਿੰਨੀ ਮਹਿੰਗਾਈ ਦਰ ਹੁੰਦੀ ਹੈ ਕਦੇ 5% ਕਦੇ 6% 7% ਇੰਤੋਂ ਜ਼ਿਆਦਾ ਕਦੇ ਨਹੀਂ ਸੀ ਵਧੀ ਇਹ ਹੌਨ ਰਿਕਾਰਡ ਹੈ ਕਿ 13% ਹੈ ਕਿ ਜਿਹੜੀ ਰੈਵਨਿਊ ਕਲੈਕਸ਼ਨ ਦੇ ਵਿੱਚ ਜਿਹੜਾ ਵਾਅਦਾ ਹੋਇਆ ਹੈ ਐਂ ਜੀਐਸਟੀ ਦਾ ਤਕਰੀਬਨ 22% ਸੋ ਸਰਕਾਰ ਦੀ ਕਮਾਈ ਵੀ ਵਧੀ ਹੈ ਉਹਨੂੰ ਇਮਾਨਦਾਰੀ ਦੇ ਨਾਲ ਲੋਕਾਂ ਤੇ ਲਾਇਆ ਜਿਹਦੀ ਚਰਚਾ ਕੱਲੇ ਸੰਗਰੂਰ ਨਹੀਂ 13 ਦੀਆਂ 13 ਲੋਕ ਸਭਾ ਚੋਣਾਂ ਦੇ ਵਿੱਚ ਹੈ ਤੇ ਇਹਦੇ ਰਿਜ਼ਲਟ ਆਉਣ ਵਾਲੇ ਸਮੇਂ 'ਚ ਦੇਖਣਗੇ ਕਿਉਂਕਿ ਸਾਰੇ ਜਿਹੜੇ ਪੰਜਾਬ ਦੇ ਲੋਕ ਨੇ ਇਹ ਫੈਸਲਾ ਕਰੀ ਬੈਠੇ ਆ ਵੀ ਅਸੀਂ ਸਰਕਾਰ ਨੂੰ ਸ਼ਾਬਾਸ਼ ਦੇਣੀ ਹੈ ਤੇ ਇਹ ਕਹਿਣਾ ਹੈ ਕਿ ਅਸੀਂ ਅਰਵਿੰਦ ਕੇਜਰੀ왈 ਜੀ ਦੇ ਭਗਵੰਤ ਮਾਨ ਜੀ ਦੇ ਇਸ ਲੜਾਈ ਦੇ ਵਿੱਚ ਨਾ ਮੀਰ ਜੀ ਕੰਪੀਟੀਟਰ ਕਿਹਨੂੰ ਮੰਨਦੇ ਆ ਤੁਸੀਂ ਗਰੂ ਦੇ ਹਲਕੇ ਦੇ ਵਿੱਚ ਤੁਹਾਨੂੰ ਕੀ ਲੱਗਦਾ ਬਾਈ ਸਭ ਤੋਂ ਵੱਡਾ ਦੇਖੋ ਅਸੀਂ ਕੋਈ ਸਾਡੀ ਕਿਸੇ ਨਾਲ ਕੋਈ ਡਿਜੀ ਲੜਾਈ ਨਹੀਂ ਸਾਡੀ ਲੜਾਈ ਮੁੱਦਿਆਂ ਦੀ ਹੈ ਅਸੀਂ ਆਪਣਾ ਮੁੱਦਿਆਂ ਤੇ ਕੰਮ ਕਰ ਰਹੇ ਹਾਂ ਐਜੂਕੇਸ਼ਨ ਤੇ ਹੈਲਥ ਤੇ ਖੇਡਾਂ ਦੇ ਖੇਤਰ ਚ ਲੋਕਾਂ ਨੂੰ ਸਹੂਲਤਾ ਦੇਣ ਚ ਇਮਾਨਦਾਰੀ ਤੇ ਕੰਮ ਕਰ ਚ ਤੇ ਹੁਣ ਵੀ ਅਸੀਂ ਸੀਐਮ ਸਾਹਿਬ ਨੇ ਵੀ ਸਾਨੂੰ ਇਹ ਕਹਿ ਵੀ ਆਪਦੇ ਪੋਜ਼ਿਟਿਵ ਜਿਹੜਾ ਏਜੰਡਾ ਹੈਗਾ ਉਹੀ ਲੋਕਾਂ ਦੇ ਵਿੱਚ ਲੈ ਕੇ ਜਾਣਾ ਅਸੀਂ ਕੋਈ ਨੈਗੇਟਿਵ ਰਾਈਜ਼ ਨਹੀਂ ਕੀਤੀ ਨੀ ਆਪਣੇ ਕੰਮਾਂ ਦੇ ਸਿਰ ਤੇ ਜਿਹੜੇ 2 ਸਾਲਾਂ ਚ ਕੰਮ ਕੀਤੇ ਆ ਉਹਨਾਂ ਦੇ ਸਿਰ ਤੇ ਜਿਹੜੀ ਵੋਟ ਮੰਗਣੀ ਆ ਤੇ ਪੰਜਾਬ ਦੇ ਲੋਕ ਵੀ ਸਹਿਮਤ ਹੋਣਗੇ ਕਿ ਬਹੁਤੇ ਇਦਾਂ ਦੇ ਕੰਮ ਨੇ ਜਿਹੜੇ ਇਮਾਨਦਾਰੀ ਨਾਲ ਹੋਏ ਨੇ ਤੇ ਜਿਨ੍ਹਾਂ ਦਾ ਲਾਹਾ ਪੰਜਾਬ ਦੇ 95% ਲੋਕਾਂ ਨੂੰ ਜਿਹੜਾ ਉਹ ਮਿਲ ਰਿਹਾ ਹੈ। ਆਪੋਜੀਸ਼ਨ ਵੱਲੋਂ ਚਿਹਰੇ ਦੀ ਮੌਤ ਨੂੰ ਅਜੰਨਾ ਬਣਾਇਆ ਜਾ ਰਿਹਾ ਹੈ। ਆਪੋਜੀਸ਼ਨ ਵੱਲੋਂ ਖਰਾਬਤ ਕਰਨ ਨੂੰ ਅਜੰਨਾ ਬਣਾਇਆ ਜਾ ਰਿਹਾ ਹੈ ਕਿ ਇਹ ਦੇਖੇ ਚਿਹਰੇ ਪਾਰਟੀਆਂ ਬਦਲਦੇ ਨਜ਼ਰ ਆ ਰਹੇ ਨੇ ਲਗਾਤਾਰ ਔਰ ਉਹਨਾਂ ਨੂੰ ਟਿੱਕਾ ਲੇ ਕੇ ਚੋਣ ਮੈਦਾਨ ਦੇ ਵਿੱਚ ਲਾਇਆ ਜਾ ਰਿਹਾ ਹੈ। ਹੁਣ ਤੇ ਲੋਕ ਇਹ ਵੀ ਕਹਿਣ ਲੱਗੇ ਕਿ ਲੀਡਰਾਂ ਦੀ ਕ੍ਰੈਡਿਬਿਲਟੀ ਦੇ ਉੱਪਰ ਵੀ ਸਵਾਲ ਆ ਗਏ ਕਿ ਜਿਹੜੇ ਲੀਡਰ 30-30 ਸਾਲਾਂ ਤੋਂ ਪਾਰਟੀਆਂ ਨੂੰ ਮਾਂ ਪਾਰਟੀ ਕਹਿੰਦੇ ਸੀ ਉਹ ਅੱਜ ਆਪਣੀਆਂ ਮਾਂ ਪਾਰਟੀਆਂ ਨੂੰ ਛੱਡ ਕੇ ਦੂ ਡੈਮੋਕ੍ਰੇਸੀ ਆ ਰਾਜਨੀਤੀ ਹੈ ਕੋਈ ਕਿੱਧਰ ਜਾਂਦਾ ਹੈ ਕੋਈ ਤੁਸੀਂ ਕਿਸੇ ਨੂੰ ਰੋਕ ਨਹੀਂ ਸਕਦੇ ਪਰ ਜਾਂਦਾ ਕਿਸੇ ਪੈਸੇ ਦੇ لالਚ ਕਰਕੇ ਹੈ ਜਾਂ ED CBI ਤੋਂ ਡਰ ਕੇ ਜਾਂਦਾ ਹੈ ਮਾਇਨੇ ਉਹ ਰੱਖਦਾ ਹੈ ਬਾਕੀ ਤੁਸੀਂ ਵਿਸ਼ਵਾਸ ਕਰਨ ਵਾਲੇ ਦੀ ਗਲਤੀ ਨਹੀਂ ਹੁੰਦੀ ਵਿਸ਼ਵਾਸ ਤੋੜਨ ਵਾਲੀ ਜਿਹੜੀ ਗਲਤੀ ਆ ਹੁੰਦੀ ਆ ਬਾਕੀ ਅਸੀਂ ਆਪਣੇ ਵੱਲੋਂ ਜਿਹੜੇ ਆ ਚੰਗੇ ਉਮੀਦਵਾਰ ਸਾਰੇ ਜਿਹੜੇ ਲੋਕਾਂ ਦੀ ਪਸੰਦ ਨੇ ਉਹ ਹੀ ਉਮੀਦਵਾਰ ਜਿਹੜੇ ਆ ਚੋਣਾਂ ਦੇ ਵਿੱਚ ਉਤਾਰੇ ਆ ਤੇ ਲੋਕ ਸਾਨੂੰ ਪੂਰੀ ਉਮੀਦ ਹੈ ਕਿ ਆਮ ਆਦਮੀ ਪਾਰਟੀ ਦੇ ਹੱਕ 'ਚ ਜਿਹੜਾ ਫਤਵਾ ਉਹ ਸੁਣਾਉਣਗੇ। ਉਮੀਦ ਨਹੀਂ ਪਹਿਲਾਂ ਸ਼ਰਾਬ ਕਰਨ ਨੂੰ ਬੜਾ ਵੱਡਾ ਮਸਲਾ ਬਣਾਇਆ ਜਾ ਰਿਹਾ ਹੈ ਇਹ ਜੋ ਮਜੂਰ ਦੇ ਵਿੱਚ ਹੋਇਆ ਆਪੋਜੀਸ਼ਨ ਲਗਾ ਪਈ ਇਸ ਮਸਲੇ ਤੇ ਇਲੈਕਸ਼ਨ ਦੇ ਵਿੱਚ ਵੀ ਤੁਹਾਨੂੰ ਕੀ ਕਰਨ ਜਾ ਰਹੀ ਹੈ? ਦੇਖੋ ਜੀ ਜਿਹੜੇ ਕਸੂਰਬਾar ਆ ਉਹਨਾਂ ਤੇ ਜਿਹੜੀ ਕਾਰਵਾਈ ਆ ਉਹ ਹੋ ਰਹੀ ਆ ਤੇ ਬਾਕੀ ਇਹ ਤਾਂ ਹੈ ਨਹੀਂ ਵੀ ਉਹ ਕੋਈ ਜਿਹੜੀ ਸ਼ਰਾਬ ਆ ਉਹ ਕਿਸੇ ਫੈਕਟਰੀ 'ਚੋਂ ਬਣ ਕੇ ਆਈ ਸੀ। ਜਾਂ ਵੀ ਭਈਓ ਕਿਸੇ ਸਰਕਾਰ ਦੇ ਠੇਕੇ ਤੋਂ ਆਈ ਸੀ ਪਰ ਜਿਹੜੇ ਕੋਈ ਵੀ ਕਸੂਰਬਾਰ ਨੇ ਕਿਤੇ ਵੀ ਪੰਜਾਬ ਚ ਕੋਈ ਇਲੀਗਲ ਇਸ ਤਰ੍ਹਾਂ ਦੀ ਕੋਈ ਕਾਰਵਾਈ ਕਰ ਰਿਹਾ ਉਹਦੇ ਨਾਲ ਚਾਹੇ ਕਿਸਦਾ ਜਾਨੀ ਨੁਕਸਾਨ ਹੋਇਆ ਚਾਹੇ ਨਹੀਂ ਸਾਡੇ ਜਿੱਥੇ ਵੀ ਧਿਆਨ ਚਾਹੁੰਦਾ ਉਹਦੇ ਤੇ ਸਖਤ ਕਾਰਵਾਈ ਜਿਹੜੀ ਹੈ ਉਹ ਹੋਊਗੀ ਕੋਈ ਇੱਥੇ ਆਰਗੇਨਾਈਜ਼ਡ ਇਲੀਗਲ ਜਿਹੜੀ ਸ਼ਰਾਬ ਦੀ ਤਸਕਰੀ ਸਾਡੀ ਸਰਕਾਰ ਚ ਨਹੀਂ ਹੁੰਦੀ ਜੋ ਪਿਛਲੀਆਂ ਸਰਕਾਰਾਂ ਦੇ ਵਿੱਚ ਹੋ ਰਹੀ ਹੈ ਇਹਦਾ ਇਸ ਤੋਂ ਹੀ ਪਤਾ ਲੱਗਦਾ ਜਿਹੜਾ ਸਰਕਾਰ ਦਾ ਰੈਵਨਿਊ ਵਧਿਆ ਕਿਉਂਕਿ ਪਿਛਲੇ ਸਮੇਂ ਚ ਆਰਗੇਨਾਈਜ਼ਡ ਦਿ ਇਲੀਗਲ ਜਿਹੜੀ ਸ਼ਰਾਬ ਦੀ ਜਿਹੜੀ ਤਸਕਰੀ ਹੁੰਦੀ ਸੀ ਜਿਹਦੇ ਕਰਕੇ ਸਰਕਾਰ ਦਾ ਰੈਵਨਿਊ ਨਹੀਂ ਸੀ ਵੱਧਦਾ ਇਹ ਜੇ 4000 ਕਰੋੜ ਰੁਪਇਆ ਚੀਮਾ ਸਾਹਿਬ ਖੜਿਆ ਹੈ ਜੇ ਸਰਕਾਰ ਦੇ ਖਜ਼ਾਨੇ ਚ ਆਇਆ ਇਹ ਉਹੀ ਆਇਆ ਵੀ ਜਿਹੜਾ ਅੱਗੇ 2 ਨੰਬਰ ਦੇ ਜਿਹੜੇ ਧੰਦੇ ਕਰਦੇ ਸੀ ਉਹਨਾਂ ਦੀ ਜੇਬਾਂ ਚ ਜਾਂਦਾ ਸੀ ਹੁਣ ਕਿਤੇ ਕੋਈ ਇਕਾ ਦੁਕਾ ਇਦਾਂ ਦੇ ਲੋਕ ਸ਼ਰਾਰਤੀ ਜਿਹੜੇ ਹੁੰਦੇ ਆ ਤੇ ਉਹਨਾਂ ਨੂੰ ਜਾਂ ਤਾਂ ਇਹ ਕਹੋ ਵੀ ਅਸੀਂ ਕਿਸੇ ਨੂੰ ਪ੍ਰੋਟੈਕਟ ਕਰਦੇ ਹੋਈਏ ਅਸੀਂ ਕੋਈ ਕਿਸੇ ਦੀ ਕੋਈ ਲਿਹਾਜ਼ ਨਹੀਂ ਜਿਹੜੇ ਵੀ ਲੋਕ ਸੂਰਵਾਰਾ ਨੂੰ ਤੇ ਸਖਤ ਕਾਰਵਾਈ ਜਿਹੜੀ ਹੈ ਉਹ ਸਰਕਾਰ ਕਰਦੀ ਹੈ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਪ੍ਰਚਾਰ ਤੇ ਕੋਈ ਅਸਰ ਪਊਗਾ ਜੀ ਮਖਿਆ ਜੀ ਸਾਨੂੰ ਇਹ ਲੱਗਦਾ ਵੀ ਪ੍ਰਚਾਰ ਕਰਨ ਦੀ ਲੋੜ ਨਹੀਂ ਲੋਕ ਆਪ ਪ੍ਰਚਾਰ ਕਰ ਰਹੇ ਆ ਕਿਉਂਕਿ ਅੱਜ ਬੱਚਾ ਬੱਚਾ ਦੇਸ਼ਤਾ ਜਿਹੜੀ ਉੱਥੇ ਮਹਾ ਰੈਲੀ ਵੀ ਹੋਈ ਤੁਸੀਂ ਦੇਖੋ ਉਹਦੇ ਵਿੱਚ ਆਮ ਮਹਾ ਜਿਹੜਾ ਕਿੱਥੇ ਪਹੁੰਚਿਆ ਬੱਚੇ ਬੱਚੇ ਨੂੰ ਇਸ ਗੱਲ ਦਾ ਪਤਾ ਹੈ ਵੀ ਕਿਸ ਤਰ੍ਹਾਂ ਅਰਵਿੰਦ ਕੇਜਰੀਵਾਲ ਜੀ ਨੂੰ ਜਿਹੜਾ ਸਹਾਇਆ ਜਾ ਰਿਹਾ ਉਹਨਾਂ ਦੀ ਤੁਸੀਂ ਸਾਰਿਆਂ ਨੇ ਜਿਹੜੀ ਉਹ ਪਹਿਲੀ ਗੱਲ ਤਾਂ ਮੈਂ ਸਾਨੂੰ ਇਸ ਗੱਲ ਤੇ ਹੀ ਫਕਰ ਆ ਵੀ ਪਹਿਲੀ ਵਾਰ ਕਿਸੇ ਮੁੱਖ ਮੰਤਰੀ ਨੇ ਆਪ ਜਾ ਕੇ ਕੋਰਟ ਦੇ ਵਿੱਚ ਬਹਿਸ ਕੀਤੀ ਤੇ ਜਿੰਨੀ ਦਲੀਲ ਨਾਲ ਉਹਨਾਂ ਨੇ ਗੱਲਾਂ ਉੱਥੇ ਰੱਖੀਆਂ ਕਿ ਪਹਿਲੇ 6 ਜਿਹੜਾ ਆਲਰੇਡੀ ਹੈ 6 ਵਾਰੀ 8 ਵਾਰੀ ਉਹਨੂੰ ਬੁਲਾਇਆ ਜਾਂਦਾ ਉਹ ਨਾਂ ਨਹੀਂ ਲੈਂਦਾ ਫਿਰ 9ਵੀਂ ਵਾਰੀ ਜਾ ਕੇ ਉਹ ਨਾਂ ਲੈਂਦਾ ਤੇ ਜਦੋਂ ਉਹਨੂੰ ਜ਼ਮਾਨਤ ਜਿਹੜੀ ਹੈ ਉਸ ਤੋਂ ਬਾਅਦ ਦੇ ਦਿੱਤੀ ਜਾਂਦੀ ਹੈ ਤੇ 5 ਕਰੋੜ ਰੁਪਇਆ ਵੀ ਉਹ ਤੋਂ ਲਿਆ ਜਾਂਦਾ ਫਿਰ ਉਸ ਤੋਂ ਬਾਅਦ 55 ਕਰੋੜ ਰੁਪਇਆ ਉਹਦੇ ਤੋਂ ਫੇਰ ਲਿਆ ਜਾਂਦਾ ਸੋ ਮਨੀ ਟ੍ਰੈਲੇ ਸਾਡੀ ਲਾਭ ਦੇ ਵੱਧਾ ਸਾਡੀ ਪੱਜ ਜਿਹੜੀ ਮਿਲ ਨਹੀਂਦੀ ਮਨੀ ਟ੍ਰੈਲ ਦਾ ਇਹਨਾਂ ਦੀ ਜਿਹੜੀ ਸਾਰੀ ਚੋਹ ਹੁੰਦੀ ਹੈ ਵੀ ਕਿਸ ਤਰ੍ਹਾਂ ਇੱਕ ਬੰਦੇ ਨੂੰ ਪਹਿਲਾਂ ਗਵਾਹ ਬਣਾਇਆ ਜਾਂਦਾ ਫਿਰ ਉਸ ਤੋਂ ਬਾਅਦ ਉਹਦੇ ਤੋਂ ਪੈਸੇ ਲਏ ਜਾਂਦੇ ਆ ਤੇ ਫੇਰ ਉਹ ਬੰਦਿਆਂ ਨੂੰ ਟਿਕਟਾਂ ਵੀ ਜਿਹੜੀਆਂ ਗਠਵੰਦਨ ਜਿਹੜੀਆਂ ਪਾਰਟੀਆਂ ਨੇ ਉਹ ਦੇ ਦਿੰਦੀ ਆ ਸੋ ਇਹ ਲੋਕਾਂ ਦੀ ਕਚਹਿਰੀ ਚ ਅੱਜ ਭਾਜਪਾ ਜਿਹੜੀ ਉਹ ਨੰਗੀ ਹੋ ਰਹੀ ਹੈ ਸਾਰਾ ਜਿਹੜਾ ਇਹਨਾਂ ਦਾ ਚਿਹਰਾ ਸਾਹਮਣੇ ਆ ਰਿਹਾ अरविंद केजरीवाल जी ਦੇ ਨਾਲ ਅੱਜ ਬੱਚੇ-ਬੱਚੇ ਨੂੰ ਪੂਰੇ ਦੇਸ਼ ਦੇ ਵਿੱਚ ਪੰਜਾਬੀਆਂ ਨੂੰ ਕਿ ਹੈਰਾਨੇ ਵਾਲ ਨੂੰ ਕਿ ਦਿੱਲੀ ਵਾਲ ਨੂੰ ਕਿ ਸਾਰਿਆਂ ਨੂੰ ਅੰਦਰਦੀ ਹੈ ਤੇ ਇਹਦਾ ਖਮਿਆਜਾ ਕਿਉਂਕਿ ਇਹ ਪਹਿਲੀ ਵਾਰ ਨਹੀਂ ਵੀ ਲੋਕਤੰਤਰ ਦੇ ਵਿੱਚ ਇਸ ਤਰ੍ਹਾਂ ਦਾ ਜਿਹੜਾ ਕਾਲਾ ਦੌਰ ਆਇਆ ਇਹ ਪਹਿਲਾਂ ਵੀ ਆਉਂਦਾ ਰਿਹਾ ਪਰ ਇਸ ਵਾਰੀ ਬਹੁਤ ਜ਼ਿਆਦਾ ਹੀ ਕਹ ਲਓ ਵੀ ਇੰਨੀ ਧੱਕੇਸ਼ਾਹੀ ਅਜੇ ਤੱਕ ਨਹੀਂ ਹੋਈ ਜਨਿਸਵਰ ਹੋਈ ਹੈ ਪਰ ਇਹਦਾ ਜਵਾਬ ਸਮੇਂ-ਸਮੇਂ ਤੇ ਸਾਡੇ ਦੇਸ਼ ਦੇ ਲੋਕਤੰਤਰ ਚ ਦੇਸ਼ ਦੇ ਜਿਹੜੇ ਵਾਸੀ ਆ ਉਹ ਵੋਟ ਦੀ ਤਾਕਤ ਦੇਣਾ ਦਿੰਦੇ ਰਹੇ ਆ ਤੇ ਇਸ ਵਾਰ ਵੀ ਬੀਜੇਪੀ ਨੂੰ ਮੋਦੀ ਸਰਕਾਰ ਨੂੰ ਜਿਹੜੇ ਦੇਸ਼ ਦੇ ਲੋਕ ਨੇ ਦਾ ਜਵਾਬ ਹੈ ਉਹ ਦੇਣਗੇ ਠੀਕ ਹੈ ਧੰਨਵਾਦ